ਤੁਸੀਂ ਦੇਖ ਰਹੇ ਹੋ Time News Punjab ਤੇ ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਵੀਡੀਓ ਵਾਇਰਲ ਹੋ ਰਹੀ ਹੈ, ਮਾਤਾ ਆਪਣੇ ਪੁੱਤਰ ਦੇ ਗਲ ਲੱਗ ਕੇ ਰੋ ਰਹੀ ਹੈ। ਮਕਾਨ ਬਣਿਆ ਹੋਇਆ ਜੇਸੀਬੀ ਦੇ ਨਾਲ ਢਾਹ ਦਿੱਤਾ ਗਿਆ। ਇੱਥੇ ਨਾ ਤਾਂ ਕੋਈ ਯੂਐਫਓ ਡਿੱਗਿਆ, ਨਾ ਹੀ ਇੱਥੇ ਕਿਸੇ ਦੁਸ਼ਮਣ ਦੇਸ਼ ਵੱਲੋਂ ਮਿਜ਼ਾਈਲ ਸਿੱਟੀ ਗਈ ਹੈ, ਨਾ ਹੀ ਇੱਥੇ ਕੋਈ ਭੁਚਾਲ ਆਇਆ ਹੈ। ਕਿਸੇ ਕਿਸਮ ਦਾ ਕੋਈ ਵੀ ਆਫਤਾਂ ਨਹੀਂ ਆਈ। ਆਫਤਾਂ ਸਿਰਫ ਆਈ ਹੈ ਤੇ ਸਰਕਾਰੀ ਅਮਲੇ ਦੀ ਆਫਤ ਆਈ ਹੈ। ਸਰਕਾਰੀ ਅਮਲਾ ਜਦੋਂ ਕਹਿੰਦੇ ਆ ਕਿ ਸਰਕਾਰਾਂ ਹੀ ਜਦੋਂ ਦੂਸਰੇ ਪਾਸੇ ਚੱਲਣ ਲੱਗ ਪੈਣ, ਸਰਕਾਰਾਂ ਜਦੋਂ ਤੇ ਉਦੋਂ ਫਿਰ ਇਹੋ ਜਿਹੇ ਮਾਮਲੇ ਆਉਂਦੇ ਆ। ਸਰਕਾਰਾਂ ਕਿਤੇ ਨਾ ਕਿਤੇ ਹਰੇਕ ਮਸਲੇ ਦੇ ਵਿੱਚ ਨਾਕਾਮ ਹੁੰਦੀਆਂ ਨਜ਼ਰ ਆ ਰਹੀਆਂ। ਜੇ ਆਪਾਂ ਹੋਰ ਜਿੰਨੀਆਂ ਵੀ ਸਕੀਮਾਂ ਲਾ ਲਈਏ ਸਰਕਾਰ ਦੀਆਂ, ਉਹਨਾਂ ਦੇ ਵਿੱਚੋਂ ਫੇਲ ਹੋਈ ਤੇ ਫੇਲ ਇਸ ਮਾਮਲੇ ਦੇ ਵਿੱਚੋਂ ਵੀ ਹੋਈ ਹੈ, ਕਿਉਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਬਿਲਕੁਲ ਜ਼ੀਰੋ ਦੀ ਜ਼ੀਰੋ ਹੈ। ਬੜੀਆਂ ਵੱਡੀਆਂ ਵੱਡੀਆਂ ਫੜਾਂ ਮਾਰਦੀ ਹੈ ਪੰਜਾਬ ਦੀ ਸਰਕਾਰ ਤੇ ਸਰਦਾਰ ਭਗਵੰਤ ਸਿੰਘ ਮਾਨ ਕਿ ਸਾਡੇ ਜਿਹੜੇ ਅਫਸਰ ਆ ਉੱਥੇ, ਜਦੋਂ ਕਿ ਇੱਥੇ ਸਰਕਾਰੀ ਮੁਲਾਜ਼ਮ ਆਉਂਦਾ, ਥਾਣੇਦਾਰ ਆਉਂਦਾ ਤੇ ਨਾਲ ਹੋਰ ਸਰਕਾਰੀ ਅਮਲਾ ਆਉਂਦਾ ਇੱਥੇ ਨਾਲ ਦੱਸਣ, ਉਹਨਾਂ ਨੇ ਆ ਕੇ ਇਸ ਘਰ ਨੂੰ ਖਾਲੀ ਕਰਵਾਇਆ। ਪਰ ਜਿਹੜਾ ਚੀਜ਼ ਖਾਲੀ ਕਰਵਾਉਣੀ ਸੀ, ਜਿਹੜੀ ਜਗ੍ਹਾ ਦਾ ਮਸਲਾ ਸੀ, ਉਹ ਜਗ੍ਹਾ ਨੂੰ ਖਾਲੀ ਨਹੀਂ ਕਰਵਾਇਆ ਗਿਆ, ਉੱਥੇ ਦਖਲਅੰਦਾਜ਼ੀ ਨਹੀਂ ਦਿੱਤੀ ਗਈ। ਕੋਰਟ ਦੇ ਆਰਡਰਾਂ ਨੂੰ ਸਾਰੇ ਮੰਨਦੇ ਆ, ਆਪਾਂ ਵੀ ਮੰਨਦੇ ਆ, ਕਿਉਂਕਿ ਕੋਰਟ ਦੇ ਆਰਡਰ ਜਿਹੜੇ ਉਹ ਸਤਿਕਾਰਯੋਗ ਹੁੰਦੇ ਆ। ਕੋਰਟ ਦੇ ਵਿੱਚ ਫੈਸਲਾ ਸੀ ਇਹਨਾਂ ਦਾ, ਇਸ ਪਰਿਵਾਰ ਦਾ ਪੈਲੀ ਨੂੰ ਲੈ ਕਰਕੇ। ਲੇਕਿਨ ਜਿਹੜੀ ਜਗ੍ਹਾ ਤੇ ਮੈਂ ਇਸ ਟਾਈਮ ਖਲੋਤਾ, ਇਸ ਜਗ੍ਹਾ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇਹ ਪੂਰੇ ਤਰ੍ਹਾਂ ਮਕਾਨ ਜਿਹੜਾ ਤਹਿਸ ਨਹਿਸ ਕਰਤਾ, ਟਰੈਕਟਰ ਟਰਾਲੀਆਂ ਵੀ ਇਹਨਾਂ ਦੀਆਂ ਲੈ ਕੇ ਚਲੇ ਗਏ, ਪਸ਼ੂ ਵੀ ਲੈ ਕੇ ਚਲੇ ਗਏ, ਕੀਮਤੀ ਸਮਾਨ ਸੀ ਜਿਹੜਾ ਸਾਰਾ ਲੈ ਕੇ ਚਲੇ ਗਏ। ਰਾਤੋਂ ਰਾਤ ਮਕਾਨ ਨੂੰ ਵੀ ਢਾਹ ਦਿੱਤਾ। ਪ੍ਰਸ਼ਾਸਨ ਦੇ ਸਿਰਫ ਗਲਤੀ ਇਹਨਾਂ ਦੀ ਇਹ ਰਹਿ ਗਈ ਕਿ ਪ੍ਰਸ਼ਾਸਨ ਦੇ ਆਖੇ ਲੱਗ ਗਏ। ਜਿਹੜੀ ਜਗ੍ਹਾ ਤੇ ਖੜੋਤੇ ਆ, ਇਸ ਜਗ੍ਹਾ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕੋਰਟ ਵੱਲੋਂ ਆਰਡਰ ਨਹੀਂ ਸੀ ਕਿ ਇਸ ਮਕਾਨ ਨੂੰ ਤੋੜਿਆ ਜਾਵੇ ਜਾਂ ਇਸ ਮਕਾਨ ਨੂੰ ਖਾਲੀ ਕੀਤਾ ਜਾਵੇ। ਕਿਸੇ ਵੀ ਕੋਰਟ ਦੇ ਆਰਡਰ ਦੇ ਵਿੱਚ ਮਕਾਨ ਨੂੰ ਲੈ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਦੋ ਅੱਖਰ ਨਹੀਂ ਲਿਖੇ ਹੋਏ ਸੀ ਜਾਂ ਕੋਰਟ ਦਾ ਆਰਡਰ ਨਹੀਂ ਸੀ, ਲੇਕਿਨ ਇਸ ਮਕਾਨ ਨੂੰ ਕਿਉਂ ਤੋੜਿਆ ਗਿਆ? ਕਿ ਗੁੰਡਾ ਟਾਈਪ ਹੈ, ਉਸ ਨੇ ਆ ਕੇ ਇੱਥੇ ਦਖਲਅੰਦਾਜ਼ੀ ਦਿੱਤੀ ਤੇ ਇਹਨਾਂ ਦਾ ਸਾਰਾ ਸਮਾਨ ਜਿਹੜਾ ਉਹ ਤੋੜ ਮਰੋੜ ਵੀ ਗਿਆ ਤੇ ਨਾਲ ਵੀ ਲੈ ਕੇ ਚਲਾ ਗਿਆ ਤੇ ਇੱਕ ਵੀਡੀਓ ਦੇ ਵਿੱਚ ਵੀ ਮੰਨਿਆ। ਉਹ ਵੀਡੀਓ ਵੀ ਅਸੀਂ ਨਾਲ ਮੈਂਸ਼ਨ ਕਰ ਦਿਆਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾਓ ਕਿਉਂਕਿ ਇਹਨਾਂ ਨੂੰ ਇਨਸਾਫ ਮਿਲ ਚੁੱਕੇ। ਜਿਹੜੀ ਮੇਰੇ ਪਿੱਛੇ ਤੁਸੀਂ ਜਿਹੜੀ ਜਗ੍ਹਾ ਦੇਖ ਰਹੇ ਹੋ, ਇਹ ਜਗ੍ਹਾ ਕਿਸੇ ਟਾਈਮ ਤੇ ਵਸਦਾ ਰਸਦਾ ਇੱਕ ਘਰ ਹੁੰਦਾ ਸੀ, ਵਧੀਆ ਮਕਾਨ ਸੀ, ਇਸ ਠਾਠਾਂ ਮਾਰਦਾ ਸੀ ਇਹ ਘਰ। ਲੇਕਿਨ ਪੈਲੀ ਦਾ ਜਿਹੜਾ ਮਸਲਾ ਸੀ ਉਹ ਕੋਰਟ ਦੇ ਅਧੀਨ ਕੇਸ ਚੱਲ ਰਿਹਾ ਸੀ ਤੇ ਕੋਰਟ ਦਾ ਫੈਸਲਾ ਆਉਣ ਕਰਕੇ ਦਖਲਅੰਦਾਜ਼ੀ ਦੇਣੀ ਸੀ, ਲੇਕਿਨ ਜਿੱਥੇ ਦਖਲਅੰਦਾਜ਼ੀ ਦੇਣੀ ਸੀ ਉੱਥੇ ਨਹੀਂ ਦਿੱਤੀ ਗਈ। ਦਿੱਤੀ ਗਈ ਤਾਂ ਸਿਰਫ ਇੱਟਾਂ ਦੇ ਉੱਪਰ ਦਿੱਤੀ ਗਈ, ਮਕਾਨ ਦੇ ਉੱਪਰ ਦਿੱਤੀ ਗਈ। ਇਹਨਾਂ ਨੂੰ ਘਰ ਕਰ ਦਿੱਤਾ ਤੇ ਛੱਤਾਂ ਵੀ ਤੋੜ ਕੇ ਨਾਲ ਲੈ ਗਏ। ਹੁਣ ਜਾਣ ਤੇ ਇਹ ਜਾਣ ਕਿੱਥੇ, ਕਿੱਥੇ ਆਪਣੀ ਗੁਹਾਰ ਲਗਾਉਣ?
ਰਿਸ਼ਤੇਦਾਰ ਉਹ ਲੈ ਕੇ ਗਿਆ ਸਾਰਾ ਸਮਾਨ।
ਸਾਰਾ?
ਹਾਂ।
ਟਰੈਕਟਰ, ਜੀਪ, ਦੋ ਟਰੈਕਟਰ, ਜੀਪ, trolley,
ਹਾਂ, ਸਾਰਾ ਕੁਛ, ਸਾਰਾ ਕੁਛ, A to Z ਸਮਾਨ ਯਾਰ, ਚਮਚਾ ਚਮਚਾ ਉਹਨਾਂ ਕੋਲ ਆ।
ਮੱਝਾਂ, ਗਾਵਾਂ, ਏਸੀ।
ਸਭ ਕੁਝ ਉਹਨਾਂ ਕੋਲ। ਏਸੀ ਤਾਂ ਇੱਥੇ ਪਿਆ, ਟੁੱਟਿਆ ਪਿਆ, ਉਹ ਤਾਂ ਬਾਕੀ ਲੈ ਗਏ ਉਹ ਸਾਰਾ।
ਤੇ ਤੂੰ ਜੇਸੀਬੀ ਕਾਹਤੋਂ ਲਿਆਤੀ ਆਪਦੀ ਪਹਿਲਾਂ? ਉਹਨਾਂ ਕੋਲ ਆਪਦੀ ਜੇਸੀਬੀ ਨਹੀਂ ਆਉਂਦੀ ਸੀ? ਤੇਰੇ ਨਾਂ ਤੇ ਜੇਸੀਬੀ, ਤੂੰ ਆਪਦੀ ਜੇਸੀਬੀ ਲੈ ਕੇ ਆਇਆ ਸਪੈਸ਼ਲ ਢਾਉਣ ਯਾਰ ਰਾਤ ਨੂੰ ਘਰ। ਪਤਾ ਨਹੀਂ ਲੱਗਦਾ ਚਾਰੇ ਪਾਸੇ ਕੈਮਰੇ ਨਹੀਂ ਲੱਗੇ ਯਾਰ, ਕੁਛ ਨਹੀਂ ਨਿਕਲਣਾ।
ਬਾਈ ਯਾਰ, ਆਪਾਂ ਨੂੰ ਤਾਂ
ਸਾਰਾ ਕੁਝ ਆ, ਸਾਰਾ ਕੁਝ ਕੋਲੇ ਆ ਸਾਡੇ, ਸਾਰਾ ਕੁਝ।
ਅੱਠ ਬੰਦੇ ਆ ਇਹ।
ਹਾਂ।
ਅੱਠੇ ਘਰੋਂ ਕੱਢਤੇ ਤੁਸੀਂ। ਤੂੰ ਮੈਨੂੰ ਇੱਕ ਵਾਰੀ ਕਹਿ ਦਿੰਦਾ ਨਾ, ਮੇਰੇ ਕੋਲ ਜੋ ਗੱਲ ਪਈ ਮੈਂ ਤੈਨੂੰ ਬਹਾ ਕੇ ਵੀ ਕਰਾ ਦਿੰਦਾ, ਪਰ ਕੀ ਫਾਇਦਾ ਉਹ ਗੱਲ ਦਾ? ਸੱਪ ਲੰਘੇ ਤੇ ਲੀਹ ਕੁੱਟਣ ਦਾ ਫਾਇਦਾ ਨਹੀਂ। ਮੇਰੇ ਕੋਲ 10 ਬੰਦੇ ਨੇ ਗੱਲ ਕੀਤੀ ਆ, ਇਹ ਯਾਰ ਐਂ ਕਰਤੇ ਕਰਤਾ ਉੱਥੇ, ਐਂ ਕਰਤਾ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ, ਤੇ ਮੈਨੂੰ ਪਤਾ ਵੀ ਨਹੀਂ ਸੀ। ਤੂੰ ਦੱਸ ਦੇ ਮੈਨੂੰ ਕੋਈ ਦੱਸਿਆ ਤਾਂ ਤੂੰ।
ਤੈਨੂੰ ਕਿਹੜਾ ਪਤਾ ਸੀ, ਆਪਾਂ ਕਹਿ ਦਈਏ ਤੈਨੂੰ ਪਤਾ।
ਹਾਂ, ਤੇ ਸਾਰਾ ਕੁਝ ਤੁਸੀਂ ਢਾਹ ਕੇ ਲੈ ਗਏ, ਸਾਰਾ ਆਰਡਰ ਮੈਂ ਪੜ੍ਹ ਲਿਆ ਯਾਰ, ਘਰ ਦਾ ਤਾਂ ਵਿੱਚ ਆਰਡਰ ਹੀ ਹੈ ਨਹੀਂ, 160 ਕਨਾਲ ਦਾ ਆਰਡਰ। ਪਰਾਂ ਕਰੋ ਤੁਸੀਂ। ਤੇ ਫਿਰ ਸਾਡੇ ਨਾਲ ਬਹਿ ਕੇ ਨਿਬੜ ਦੋ, 6 ਮਹੀਨੇ ਹੋ ਗਏ, ਥੋੜਾ ਸੀ ਕੋਈ ਨਹੀਂ। ਉਹ ਜਨਾਨੀ ਘਰੇ ਖੜਾ ਕਰਨ ਵਾਲੀ ਦੀ ਇੱਕ ਕਿ ਦੂਜੀ ਹੋਰ
ਨਹੀਂ, ਉਧਰ ਨਹੀਂ, ਉਧਰ ਉਹ ਦੂਜੇ ਘਰੇ ਸੀ।
ਅਜਮੇਰ ਕਿੱਥੇ ਜੇ ਘਰ ਉਹਦਾ?
ਉਧਰ ਹੀ ਨਾ ਪਰਾਂ ਘਰ, ਆਪਾਂ ਨੂੰ ਘਰ ਵੀ ਨਹੀਂ ਪਤਾ, ਆਪਾਂ ਤਾਂ ਜਾਣਦੇ ਵੀ ਨਹੀਂ ਉਹਨੂੰ, ਆਪਾਂ ਤਾਂ ਗਿਆਨੀ ਨੂੰ ਜਾਣਦੇ ਕੱਲੇ।
ਤੇਰੇ ਟਰੈਕਟਰਾਂ ਤੇ ਸਮਾਨ ਗਿਆ ਨਹੀਂ?
ਆਪਣੇ ਨਾ, ਆਪਾਂ ਗੁਰਦੁਆਰੇ ਸਹੁੰ, ਮੇਰਾ ਮੁੰਡਾ ਕੱਲਾ ਕੱਲਾ, ਠੀਕ ਆ, ਮੈਂ ਮੁੰਡੇ ਦੀ ਸਹੁੰ ਦੇ ਦੂੰਗਾ ਵੀ ਜੇ ਆਪਣੇ ਟਰੈਕਟਰ ਤੇ ਚਮਚਾ ਵੀ ਗਿਆ ਹੋਵੇ।
ਤੂੰ ਤਾਂ ਨਾਲ ਸੀਗਾ।
ਆਪਣਾ ਟਰੈਕਟਰ ਵੀ ਆਇਆ ਹੋਵੇ।
ਤੂੰ ਤਾਂ ਨਾਲ ਸੀ।
ਨਾ, ਆਪਾਂ ਸਮਾਨ ਲੈ ਕੇ ਗਏ
ਤੇਰੀ ਜੇਸੀਬੀ ਨਾਲ ਘਰ ਢਾਹ ਕੇ ਮਲਬਾ ਵੀ ਤੇਰੀ ਜੇਸੀਬੀ ਨਾਲ।
ਇੱਕ ਮਿੰਟ ਹਨੀ, ਚੱਕਰ ਪਤਾ ਕੀ ਗੱਲ ਹੁੰਦਾ ਹੈ, ਜਿੱਥੋਂ ਦੀ ਤੁਸੀਂ ਟੱਪੇ ਆ ਨਾ, ਸਾਰੇ ਥਾਂ ਥਾਂ ਦੀਆਂ ਰਿਕਾਰਡਿੰਗਾਂ ਅਸੀਂ ਕਢਾਈਆਂ।
ਮੈਂ ਕਹਿੰਦਾ
ਇੱਕ ਮਿੰਟ, ਹਾਂ।
ਇੱਕ ਮਿੰਟ, ਇੱਕ ਮਿੰਟ ਵੀਰੇ। ਮੇਰਾ ਸਮਾਨ ਜਾਂਦੇ ਵੀਡੀਓ, ਮੇਰਾ ਟਰੈਕਟਰ ਮੈਂ ਚਲਾਉਣ ਕੇ ਜਾਂਦਾ ਹਾਂ ਕਿਤੇ।
ਹਾਂ। ਓ ਯਾਰ, ਪੈਦਲ ਜਾਂਦਾ, ਤੁਸੀਂ ਜਾਂਦੇ ਰਾਤ ਨੂੰ।
ਤੇਰੀ ਆ ਹੁਣ ਜ਼ਮੀਨ, ਤੂੰ ਇੱਥੇ ਬੈਠਾ, ਘਰ ਤੇਰਾ?
ਨਹੀਂ, ਘਰ ਆਪਣੀ ਜ਼ਮੀਨ ਦੀ ਗੱਲ ਹੋਈ ਹੈ, ਗੱਲ ਘਰ ਦੀ ਨਾ ਕੋਈ ਗੱਲ ਹੋਈ ਸੀ, ਆਪਣੀ ਤਾਂ ਨਾ ਹੈਗੀ ਹੈ।
ਤੂੰ ਘਰ 'ਚ ਬੈਠਾ ਹੁਣ ਤੇਰਾ ਇਹ?
ਕਿਹੜਾ?
ਤੂੰ ਨਾਂ ਲਵਾਇਆ ਕੁਛ?
ਨਾ ਨਾ, ਆਪਣੇ ਨਾਂ ਨੂੰ ਕੁਛ ਨਹੀਂ, ਕੱਲਾ ਲਿਖਤੀ ਹੈ ਕੱਲੀ ਇਹਨਾਂ ਨਾਲ।
ਉਹੀ ਮੈਂ ਕਹਿੰਦਾ, ਤੂੰ ਘਰੇ ਬੈਠਾ ਹੁਣ, ਇਸ ਟਾਈਮ ਬੈਠਾ ਤੂੰ ਆ ਇੱਥੇ, ਫਿਰ ਤੇਰਾ ਕੀ ਆ? ਉਹ ਕਿਉਂ ਨਹੀਂ ਬੈਠੇ? ਅਜਮੇਰ ਕਿਉਂ ਨਹੀਂ ਬੈਠਾ? ਖੰਨੇ ਵਾਲੇ ਕਿਉਂ ਨਹੀਂ ਬੈਠੇ? ਤੂੰ ਬੈਠਾ ਇੱਥੇ।
ਉਹ ਤਾਂ ਆਪਣੇ ਨਾਲ ਜ਼ਮੀਨ ਦੀ ਗੱਲ ਹੋਈ ਤਾਂ ਹੀ ਬੈਠੇ ਆਪਾਂ ਜ਼ਮੀਨ 'ਚ, ਨਹੀਂ ਆਪਾਂ ਕਿਵੇਂ ਬਹਿ
ਆ ਜ਼ਮੀਨ 'ਚ ਘਰ ਨਹੀਂ ਹੁੰਦਾ ਯਾਰ, ਘਰ ਗੈਰ ਮੁਮਕਿਨ 'ਚ ਹੁੰਦਾ। ਘਰ 26 ਮਰਲੇ ਘਰ 'ਚ ਕੰਜ਼ਿਊਮਰ ਕੋਰਟ ਦੇ ਆਰਡਰ ਨਾਲ ਮੀਟਰ ਲੱਗਾ। ਤੂੰ ਜੇ ਨਹੀਂ ਤੇ ਹੁਣ ਤਾਂ ਤੂੰ ਬਥੇਰਾ ਕੱਢ ਗਿਆ, ਪਹਿਲਾਂ ਤਾਂ ਚੱਲ ਨਹੀਂ, ਹੁਣ ਤਾਂ ਤੈਨੂੰ ਇਹ ਤਾਂ ਗੱਲ ਦਾ ਪਤਾ ਨਾ, ਆਰਡਰ ਨਾਲ ਮੀਟਰ ਲੱਗਾ ਯਾਰ, ਬਾਈ ਨੇਮ ਮੀਟਰ ਲੱਗਾ। 2010 ਦੀ ਰਿਹਾਇਸ਼ ਆ ਇੱਥੇ। ਮਕਾਨ ਦੀਂਹਦਾ ਸੀ ਨਾ, ਹੁਣ ਵੀ ਦੀਂਹਦਾ ਨਾ। ਕੋਈ ਕਹਿ ਦੂਗਾ ਮਕਾਨ ਨਹੀਂ ਦੀਂਹਦਾ? ਪਿੰਡਾਂ ਵਾਲੇ ਕਹਿ ਦੇਣਗੇ। ਕਿਹੜਾ ਬੰਦਾ ਕਹਿ ਦੂਗਾ ਮਕਾਨ ਨਹੀਂ ਸੀ ਇੱਥੇ? ਕਿਹੜਾ ਤੁਹਾਡੇ ਕੋਲ ਆਰਡਰ ਆ ਮਕਾਨ ਢਾਏ ਦਾ? ਮਕਾਨ ਦਾ ਵਿੱਚ ਹੁਣ ਵੀ ਆਰਡਰ ਹੈ ਨਹੀਂ, ਅਫਸਰ ਨਿਕਲ ਜਾਂਦੇ ਹੁੰਦੇ ਇਹ ਗੱਲਾਂ ਚੋਂ।
ਫਸ ਕੌਣ ਗਏ? ਤੁਸੀਂ ਫਸ ਗਏ। ਇੱਕ ਮਿੰਟ, ਨਾ ਤਾਂ ਖੰਨੇ ਵਾਲਾ ਖੜਿਆ ਤੇ ਨਾ ਤਾਂ ਉਹ ਲੇਡੀਜ਼ ਖੜੀ ਉਹ, ਤੇ ਨਾ ਕੋਈ ਖੜਿਆ, ਮਾਰੇ ਤਾਂ ਤੁਸੀਂ ਗਏ ਨਾ। ਦੱਸੋ।
ਮਾਤਾ, ਜਿਹੜਾ ਤੁਹਾਡਾ ਮਕਾਨ ਢਾਇਆ ਗਿਆ, ਕੀ ਮਸਲਾ ਕੀ ਸੀ ਇਹ?
ਮਸਲਾ ਤਾਂ ਪੁੱਤ ਕੁਛ ਵੀ ਨਹੀਂ ਸੀ।
ਜੀ।
ਤੇ ਅਸੀਂ ਤਾਂ ਵਿਆਹ ਜਾ ਕੇ ਆਏ ਸੀ।
ਜੀ।
ਜਾਗੋ ਤੋਂ। ਸਾਨੂੰ ਤਾਂ 9 ਕੁ ਵਜੇ ਅਸੀਂ ਤਾਂ ਜੋ ਆਪਦਾ ਥਕੇਵਾਂ ਥਕੂਵਾਂ ਜਿਹਾ ਲਾਹ ਕੇ ਵੀ ਬਾਹਰ ਆਏ ਆ ਤੇ ਗੱਡੀਆਂ ਆਉਣ ਲੱਗ ਪਈਆਂ।
ਜੀ।
ਸਾਡੇ ਨਾਲ ਤਾਂ ਕੋਈ ਮਸਲਾ ਵੀ ਨਹੀਂ ਸੀ। ਵੀ ਮੀਟਰ ਮੇਰੇ ਨਾਂ ਸੀ।
ਜੀ।
ਤੇ ਘਰ ਵੀ ਮੇਰੇ ਨਾਂ ਸੀ, ਸਟੇ ਹੋਇਆ ਵੈਸੇ।
ਜੀ।
ਜਦੋਂ ਸਟੇ ਹੋਇਆ ਸੀ, ਉਹ ਪਿੱਪਲ ਨਾਲ ਰੌਲਾ ਸੀ ਉਹਨਾਂ ਦਾ ਕੋਈ।
ਅੱਛਾ ਜੀ।
ਸਾਨੂੰ ਤਾਂ ਨਾ ਹੀ ਉਹਨਾਂ ਦਾ ਸੰਮਣ ਆਇਆ।
ਜੀ।
ਤੇ ਨਾ ਹੀ ਸਾਨੂੰ ਉਹਨਾਂ ਨੇ ਕੋਈ ਆਖਿਆ ਵੀ ਅਸੀਂ ਆਉਣੇ।
ਜੀ।
ਤੇ ਥਾਣੇਦਾਰ ਆਇਆ ਤਾਂ ਤੁਹਾਡੇ ਕੋਲ ਬੰਦੇ ਕਿੰਨੇ ਕੁ ਆ? ਤੇ ਅਸੀਂ ਆਖਿਆ ਵੀ ਸਾਡਾ ਤਾਂ ਅਸੀਂ ਗੱਲ ਕੀ ਆ ਵਿੱਚੋਂ? ਉਹ ਆਂਹਦਾ ਤੁਹਾਡੇ ਐਂ ਕਰਕੇ ਤੁਹਾਡੀ ਇਹ ਵਾਹਣਾ ਦਾ ਕਬਜ਼ਾ ਹੋਣਾ।
ਅੱਛਾ।
ਅਸੀਂ ਆਖਿਆ ਵੀ ਜੇ ਸਾਨੂੰ ਪਤਾ ਹੀ ਨਹੀਂ, ਸਾਨੂੰ ਸੰਮਣ ਨਹੀਂ ਆਈ ਕੁਛ, ਐਂ ਕਿਵੇਂ ਹੋ ਜੂ? ਜਦੋਂ ਵੀ ਮੇਰੇ ਨਾਲ ਕੋਰਟ 'ਚ ਕੇਸ ਚੱਲੀ ਜਾਂਦਾ, ਮੇਰੇ ਨਾਲ ਕਰਾਰਨਾਮਾ।
ਜੀ।
ਤੇ ਬਲਦੇਵ ਸਿੰਘ ਆਪ ਹੀ ਮੇਰੇ ਨਾਲ ਕਰਾਰਨਾਮਾ ਕਰਕੇ ਗਿਆ, ਆਪ ਹੀ ਮੈਨੂੰ ਉਹਨੇ ਬਾਣ 'ਚ ਬਹਾ ਕੇ ਗਿਆ।
ਜੀ।
ਫਿਰ ਇਹਨੇ ਹੁੰਦਾ ਉਹਨਾਂ ਮੈਂ ਅੱਜ ਕਰਾਉਣਾ, ਸਵੇਰ ਕਰਾਉਣਾ।
ਰਜਿਸਟਰੀ ਨਹੀਂ ਕਰਾਈ?
ਨਹੀਂ, ਰਜਿਸਟਰੀ ਨਹੀਂ ਕਰਾਈ, ਬੇਈਮਾਨ ਹੋ ਗਿਆ। ਫਿਰ ਉਹ ਜਾ ਕੇ ਮਰ ਗਿਆ। ਉਹ ਨਹੀਂ ਪਤਾ ਉਹਨਾਂ ਦੇ ਘਰਦਿਆਂ ਨੇ ਕੀ ਕੀਤਾ, ਕੀ ਨਾ ਕਰਿਆ।
ਕਿੰਨੇ ਪੈਸੇ ਤੁਸੀਂ ਦਿੱਤੇ ਸੀ ਉਹਨੂੰ ਪੈਲੀ?
ਅਸੀਂ ਦਿੱਤੇ ਸੀ ਉਹਨੂੰ ਤਾਂ 45 ਲੱਖ ਦਿੱਤਾ ਸੀ, 50 ਲੱਖ 'ਚ ਹੋਈ ਸੀ।
50 ਲੱਖ ਚ ਹੋਈ ਸੀ?
ਹਾਂ, 45 ਲੱਖ ਆਪ ਦਿਆ। ਜਿਹੜਾ 5 ਲੱਖ ਤੇ 50,000 ਰਹਿੰਦਾ ਸੀ, ਉਹ ਆਂਹਦਾ ਜਿੱਦੇ ਮੈਂ ਰਜਿਸਟਰੀ ਕਰਾਉਂਗਾ ਉਦੋਂ।
ਜੀ। ਜੀ। ਤੇ ਉਸ ਮਸਲੇ ਦੇ ਵਿੱਚ ਜਾਣੀ ਕਿ ਤੁਹਾਡਾ ਘਰ ਢਾਹ ਗਏ?
ਉਸ ਮਸਲੇ 'ਚ ਸਾਡਾ ਘਰ ਢਾਹ ਗਏ।
ਵੀਰ ਜੀ, ਜਿਹੜਾ ਮਸਲਾ ਦਰਅਸਲ ਮਸਲਾ ਸੀ ਕੀ ਤੇ ਘਰ ਤੱਕ ਕਿਵੇਂ ਪਹੁੰਚਿਆ ਇਹ ਮਸਲਾ?
ਬਾਈ ਜੀ, ਇਹ ਜ਼ਮੀਨ ਆਪਾਂ ਬਲਦੇਵ ਸਿੰਘ ਕਾਨੇ ਵਾਲੀ, ਉਸ ਤੋਂ ਬਾਅਦ ਹਾਲ ਆਬਾਦ ਖੰਨਾ, ਜ਼ਿਲ੍ਹਾ ਲੁਧਿਆਣੇ ਦੇ ਵਾਸੀ ਸੀ ਉਹ।
ਜੀ। ਜੀ।
ਉਹਨਾਂ ਤੋਂ ਜ਼ਮੀਨ ਆਪਾਂ 11/10/2010 ਰਾਹੀਂ ਕਰਾਰਨਾਮੇ ਪਿੰਡ ਖੂਨਣ ਕਲਾਂ ਤੋਂ ਜੱਦੀ ਜ਼ਮੀਨ ਵੇਚ ਕੇ ਪੈਸੇ ਦਿੱਤੇ ਸੀ ਉਹਨਾਂ ਨੇ।
ਜੀ। ਜੀ।
ਇਹ ਬਲਦੇਵ ਸਿੰਘ ਦੇ ਦੋ ਵਿਆਹ ਸੀ।
ਜੀ।
ਸਾਨੂੰ ਇਹਨਾਂ ਬਾਰੇ ਕੋਈ ਜ਼ਿਕਰ ਨਹੀਂ ਸੀ।
ਜੀ।
ਨਾ ਸਾਨੂੰ ਉਹਨੇ ਆਪਦੇ ਚੱਲਦੇ ਕੇਸਾਂ ਬਾਰੇ ਸਾਨੂੰ ਦੱਸਿਆ ਜੋ ਜਿਸ ਟਾਈਮ ਸਾਡੇ ਨਾਲ ਕਰਾਰਨਾਮਾ ਹੋਇਆ ਬਲਦੇਵ ਸਿੰਘ ਦਾ।
ਜੀ। ਜੀ।
ਉਸ ਤੋਂ ਬਾਅਦ ਜਦੋਂ ਇਹ ਮਸਲਾ ਚੱਲਦਾ ਗਿਆ ਜੀ, ਸਾਨੂੰ ਕੋਰਟਾਂ ਬਾਰੇ ਪਤਾ ਲੱਗਿਆ ਵੀ ਇਹਦੇ ਕੋਰਟ ਕੇਸ ਇੰਨੇ ਆ।
ਜੀ।
ਅਸੀਂ ਬਲਦੇਵ ਸਿੰਘ ਨਾਲ ਗੱਲ ਕਰੀ ਵੀ ਸਾਡੇ ਨਾਲ ਭਾਈ ਰਜਿਸਟਰੀ ਕਰਾ। ਸਾਨੂੰ ਲਾਰੇ ਲਾਉਂਦਾ ਰਿਹਾ, ਲਾਰਿਆਂ ਦੌਰਾਨ ਉਹਦੀ ਮੌਤ ਹੋ ਗਈ ਜੀ।
ਜੀ।
ਉਸ ਤੋਂ ਬਾਅਦ ਜੀ ਜਿਹੜੀ ਉਹਦੀ ਫਸਟ ਵਾਈਫ ਦੀ ਡੈਥ ਹੋਈ ਸੀ, ਜਿਹੜੀ ਸੈਕੰਡ ਵਾਈਫ ਸੀ, ਇਹਨੂੰ ਕਿਤੇ ਪਹਿਲਾਂ ਹੀ ਵੈਲ ਦੇ ਕੇ ਗਿਆ ਸੀ।
ਜੀ। ਜੀ।
ਤੇ ਪਹਿਲੇ ਹੀ ਜਿਹੜੀ ਫੈਮਿਲੀ ਦੇ ਮੁੰਡੇ ਸੀ, ਉਹਨਾਂ ਨਾਲ ਇਹਦੀ ਆਪਸ ਵਿੱਚ ਇੱਕੋ ਦੋਨਾਂ ਪਰਿਵਾਰਾਂ ਦੀ ਸਹਿਮਤੀ ਸੀ। ਇਹ ਵੈਲ ਰਲ ਮਿਲ ਕੇ ਇਹਨਾਂ ਨੇ ਆਪਦੇ ਨਾਂ ਕਰਵਾ ਲਈ ਜੀ, ਕਿਉਂਕਿ ਆਪਣੇ ਪੈਸੇ ਮਾਰਨੇ ਸੀ ਇਹਨਾਂ ਨੇ, ਠੱਗੀ ਮਾਰਨੀ ਸੀ ਇਹਨਾਂ ਨੇ, ਕਈ ਬਹੁਤ ਥਾਵਾਂ ਮਾਰੀਆਂ ਜੀ।
ਜੀ।
ਰਾਈਆਂ ਵਾਲੇ, ਕਾਨੇ ਵਾਲੀ, ਫਰੀਦਕੋਟ ਕੋਠੀ ਦਾ ਹਜੇ ਆਪਦੀ ਵੀ ਨੂੰਹ ਨੂੰ ਇਹ ਤਲਵੰਡੀ ਭਾਈ ਬੈਠੀ ਹੈ, ਉਹਨੂੰ ਵੀ ਘਰੋਂ ਕੱਢਤਾ। ਤੇ ਗਾਂਹ ਉਹਦਾ ਵੀ ਪੋਜੈਸ਼ਨ ਦਾ ਇਹ ਦਾਅਵਾ ਫਰੀਦਕੋਟ ਕੋਰਟ ਚ ਲਾਈ ਬੈਠੀ ਹੈ ਜੀ।
ਜੀ।
ਇਹ ਇੰਨਾ ਮਾੜਾ ਪਰਿਵਾਰ ਹੈ ਜੀ ਇਹ।
ਤੇ ਹੁਣ ਜਦੋਂ ਤੁਹਾਡਾ ਮਕਾਨ ਕਿਸ ਤਰ੍ਹਾਂ ਖਾਲੀ ਕਰਵਾਇਆ, ਤੁਹਾਡੇ ਕੋਲੋਂ ਖਾਲੀ ਕਰਵਾਇਆ ਜਾਂ ਕੀ? ਮਕਾਨ ਜਦੋਂ ਢਾਇਆ ਉਦੋਂ ਤੁਸੀਂ ਕਿੱਥੇ ਸੀ ਤੇ ਕਿਵੇਂ ਤੁਹਾਨੂੰ ਘਰ ਨਹੀਂ ਸੀ ਜਾਂ ਤੁਹਾਡੇ ਕੋਲੋਂ ਖਾਲੀ ਕਰਵਾਇਆ ਗਿਆ ਜਾਂ ਪ੍ਰਸ਼ਾਸਨ ਨੇ ਖਾਲੀ ਕਰਵਾਇਆ?
ਬਾਈ ਜੀ, ਅਸੀਂ ਘਰੇ ਸੀ।
ਜੀ।
ਜਿਹੜੀ ਇਹ ਜ਼ਮੀਨ ਹੈ 161 ਕਨਾਲ 6 ਮਰਲੇ ਹੈ ਜੀ।
ਜੀ।
160 ਕਨਾਲ ਦਾ ਪ੍ਰਸ਼ਾਸਨ ਰਾਹੀਂ ਦਖਲ ਪਿਆ ਜੀ।
ਜੀ।
ਜੋ ਕਿ ਸਾਡਾ ਘਰ 1 ਕਨਾਲ ਤੇ 6 ਮਰਲੇ 'ਚ ਹੈ ਜੀ।
ਜੀ।
ਉਹ ਸਾਡਾ ਦਖਲ ਤੋਂ ਬਾਹਰ ਸੀ ਜੀ।
ਬਾਹਰ ਸੀ।
ਹਾਂਜੀ, ਸਾਨੂੰ ਇਹਦੇ ਬਾਰੇ ਕੋਈ ਇਲਮ ਨਹੀਂ ਸੀ। ਜਦੋਂ ਇੱਥੇ ਪ੍ਰਸ਼ਾਸਨ ਆਇਆ, ਸਾਨੂੰ ਉਦੋਂ ਹੀ ਪਤਾ ਲੱਗਿਆ ਕਿ ਤੁਹਾਡੇ ਨਾਲ ਤਾਂ ਭਾਈ ਆਹ ਬੀਤਣ ਵਾਲੀ ਹੈ। ਅਸੀਂ ਉਹਨਾਂ ਨੂੰ ਬੜੀਆਂ ਮਿੰਨਤਾਂ ਤਰਲੇ ਕੱਢੇ ਕਿ ਸਾਨੂੰ ਟਾਈਮ ਦਿੱਤਾ ਜਾਵੇ, ਸਾਨੂੰ ਸਮਾਂ ਦਿੱਤਾ ਜਾਵੇ, ਉਹਨਾਂ ਨੇ ਸਾਨੂੰ ਕੋਈ ਸਮਾਂ ਨਹੀਂ ਦਿੱਤਾ ਜੀ। ਇੱਕ ਨਾ ਜੀ ਗੁਰਪ੍ਰੀਤ ਤਹਿਸੀਲਦਾਰ ਹੈ।
ਜੀ।
ਉਹਨੇ ਵਰਬਲੀ ਆਪਦੇ ਇੱਕ ਪੇਜ ਉੱਪਰ ਲਿਖ ਕੇ ਐਸਐਚਓ ਨੂੰ ਕਿਹਾ ਵੀ ਇਹਨਾਂ ਨੂੰ ਜੇ ਨਹੀਂ ਘਰ ਖਾਲੀ ਕਰਦੇ ਤਾਂ ਇਹਨਾਂ ਨੂੰ ਰਾਉਂਡ ਅਪ ਕਰ ਲਓ।
ਜੀ। ਅੱਛਾ।
ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਟਾਈਮ ਦਿੱਤਾ ਜਾਵੇ। ਬਾਈ ਜੀ, ਘਰ 'ਚ ਕੀ ਸਮਾਨ ਨਹੀਂ ਹੁੰਦਾ ਗਾ?
ਹਾਂ ਹਾਂ
ਮੱਝਾਂ, ਗਾਵਾਂ, ਕੁੱਤੇ, ਘੋੜੇ, ਪੇਟੀਆਂ, ਅਲਮਾਰੀਆਂ, ਟਰੈਕਟਰ, ਟਰਾਲੀਆਂ, ਸੰਦ ਉਹ ਵੇਖ ਸਕਦੇ ਹੋ ਤੁਸੀਂ, ਤਵੀਆਂ ਸਾਡੀਆਂ ਆਹੀ ਰਹਿ ਗਈਆਂ ਜੀ ਬਾਹਰ, ਟੋਕਾ।
ਜੀ।
ਉਹਦੀ ਮੋਟਰ ਵੀ ਪੱਟ ਕੇ ਲੈ ਗਏ ਹੈ। ਤਾਂ ਤਵੀਆਂ ਪਈਆਂ ਜੀ, ਜਿੰਦਰਾ, ਬਾਕੀ ਸਾਰਾ ਕੁਝ ਗਾਇਬ ਹੈ ਜੀ।
ਤੇ ਕਿੰਨਾ ਕੁ ਤੁਹਾਡਾ ਜਿਹੜਾ ਨੁਕਸਾਨ ਹੋਇਆ ਹੈ?
ਬਾਈ ਜੀ, 50 ਲੱਖ ਦਾ ਤਾਂ ਸਾਡੇ ਘਰ ਘਰ ਦਾ ਹੀ ਸਮਾਨ ਖਰਾਬ ਆ, ਜਿਹੜਾ ਸਾਡਾ ਵਰਤੋਂ ਦਾ ਸਮਾਨ ਹੈ ਜੀ।
50 ਲੱਖ ਰੁਪਏ ਦਾ।
ਹਾਂਜੀ, ਤੇ 50 ਲੱਖ ਰੁਪਏ ਸਾਡਾ ਘਰ ਦਾ ਨੁਕਸਾਨ ਹੈ ਜੀ।
ਇਹਦੇ ਵਿੱਚ ਦੋਸ਼ੀ ਕੌਣ ਹੈ? ਮੇਨ ਦੋਸ਼ੀ ਕੌਣ ਹੈ ਇਹਦੇ ਵਿੱਚ?
ਮੇਨ ਦੋਸ਼ੀ ਤਾਂ ਬਲਦੇਵ ਸਿੰਘ ਦੀ ਸੈਕਿੰਡ ਵਾਈਫ ਪਰਮਜੀਤ ਕੌਰ ਹੈ।
ਜੀ।
ਇੱਕ ਉਹਦਾ ਲੜਕਾ ਯੋਧਵੀਰ ਸਿੰਘ ਹੈ ਜੀ।
ਜੀ।
ਇੱਕ ਕੋਈ ਹਨੀ ਰੁਪਾਣਾ ਹੈ ਜੀ।
ਜੀ।
ਇੱਕ ਕੋਈ ਨਵਦੀਪ ਕੌਰ ਹੈ ਕਾਨੇ ਵਾਲੀ ਦੀ, ਕਾਂਗਰਸੀ ਲੇਡੀ।
ਜੀ। ਜੀ।
ਉਹ ਵਿੱਚ ਇਨਵੋਲਵ ਹੈ। ਇਹ ਜਿਹੜਾ ਹਨੀ ਰੁਪਾਣਾ ਹੈ ਜੀ, ਇਹ ਸੇਤੀਆਂ ਮਿੱਲ ਹੈ ਜਿਹੜੀ ਆਪਣੇ ਰੁਪਾਣੇ ਮੁਕਤਸਰ ਵਾਲੇ ਸੇਤੀਆਂ ਦੀ, ਉਹਦੇ 'ਚ ਇਹ ਐਜ਼ ਅ ਵਰਕਰ ਕੰਮ ਕਰਦਾ ਠੇਕੇਦਾਰੀ ਦਾ।
ਜੀ। ਜੀ।
ਉੱਥੋਂ ਹੀ ਜੇਸੀਬੀ ਆਈ ਹੈ।
ਜੀ।
ਦਿਨੇ ਉੱਥੇ ਕੰਮ ਕਰਦੇ ਸੇਤੀਆਂ ਦੀ ਫੈਕਟਰੀ 'ਚ। ਦੇਖੋ ਇਹਨਾਂ ਦੀ ਇਮਾਨਦਾਰੀ ਕਿੱਡੀ ਹੈ।
ਜੀ।
ਤੇ ਰਾਤ ਨੂੰ ਧੋਖੇਬਾਜ਼ੀ ਨਾਲ ਇੱਥੇ ਮਕਾਨ ਉਸੇ ਜੇਸੀਬੀ ਨਾਲ ਢਾਇਆ ਗਿਆ ਜੀ।
ਜੀ।
ਉਹ ਸਾਡੇ ਕੋਲੇ ਕਲੀਅਰਲੀ ਵੀਡੀਓ ਹੈ ਜੀ।
ਜੀ।
ਸਾਰਾ ਕੁਝ ਸਾਡੇ ਕੋਲੇ ਪ੍ਰੂਫ ਹੈ ਜੀ ਉਸਦਾ।
ਪ੍ਰੂਫ ਹੈ। ਤੇ ਫਿਰ ਜਦੋਂ ਤੁਹਾਡਾ ਮਕਾਨ ਢਾਤਾ, ਫਿਰ ਤੁਸੀਂ ਪ੍ਰਸ਼ਾਸਨ ਕੋਲੇ ਪਹੁੰਚ ਕੀਤੀ?
ਬਿਲਕੁਲ ਕਰੀ ਜੀ, ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਸਾਡੀ 24 ਤਰੀਕ ਦੀ।
ਜੀ।
ਹਾਂਜੀ।
ਤੇ ਕੋਈ ਸੁਣਵਾਈ ਹੋਈ ਆ?
ਨਹੀਂ, ਬਿਲਕੁਲ ਨਹੀਂ ਹੋਈ ਜੀ।
ਕੋਈ ਹੋਰ ਕਿਸੇ ਪੋਲੀਟੀਕਲ ਲੀਡਰ ਦਾ ਕਿਸੇ ਦਾ ਇੱਥੇ ਆਉਣਾ ਹੋਇਆ ਕਿ ਨਹੀਂ, ਵਿਜ਼ਿਟ ਹੋਈ ਕਿ ਨਹੀਂ?
ਬਿਲਕੁਲ ਨਹੀਂ, ਬਿਲਕੁਲ ਨਹੀਂ ਹੋਈਆਂ ਜੀ। ਜਥੇਬੰਦੀਆਂ ਬਹੁਤ ਸਾਥ ਦੇ ਰਹੀਆਂ, ਪਰ ਪੋਲੀਟੀਕਲ ਲੀਡਰ ਦਾ ਕਿਸੇ ਦਾ ਕੋਈ ਨਹੀਂ ਆਇਆ।
ਜੀ।
ਬੁੱਢਾ ਦਲ ਵਾਲੇ ਬਾਬਾ ਜੀ ਵੀ ਆ ਕੇ ਗਏ ਆ, ਉਹ ਵੀ ਸਾਨੂੰ ਭਰੋਸਾ ਦੇ ਕੇ ਗਏ ਆ ਵੀ ਤੁਹਾਡੇ ਨਾਲ ਕੋਈ ਵੀ ਜੋ ਪਹਿਲਾਂ ਹੋਣਾ ਸੀ ਹੋ ਗਿਆ, ਇਸ ਤੋਂ ਬਾਅਦ ਕੋਈ ਧੋਖਾ ਨਹੀਂ ਹੋਊਗਾ।
ਜੀ। ਲਗਭਗ ਤੁਸੀਂ ਕਿੰਨਾ ਪੈਸਾ ਦੇ ਚੁੱਕੇ ਸੀ ਇਸ ਪਰਿਵਾਰ ਨੂੰ ਜਿਨ੍ਹਾਂ ਕੋਲ ਤੁਸੀਂ ਪੈਲੀ ਖਰੀਦੀ ਸੀ?
ਬਲਦੇਵ ਸਿੰਘ ਨੂੰ ਅਸੀਂ 45 ਲੱਖ ਰੁਪਏ ਦੇ ਚੁੱਕੇ ਹਾਂ ਜੀ।
ਜੀ।
ਟੋਟਲ ਆਪਣਾ ਸੌਦਾ 50 ਲੱਖ 50 ਹਜ਼ਾਰ ਰੁਪਏ ਚ ਹੋਇਆ ਸੀ।
ਸਿਰਫ 5 ਲੱਖ ਤੇ 50,000 ਰੁਪਏ ਬਕਾਇਆ ਰਹਿ ਗਿਆ ਸੀ
ਬਿਲਕੁਲ ਹਾਂਜੀ, ਇੰਨਾ ਹੀ ਬਾਕੀ ਸੀ, 5 ਲੱਖ 50 ਹਜ਼ਾਰ ਰੁਪਏ, ਜੋ ਮੁਕਤਸਰ ਦੀ ਕੋਰਟ ਦੇ ਵਿੱਚ ਜਸਕਰਨ ਸੋਹਣ ਦੇ ਆਪਣਾ ਕੇਸ ਚੱਲ ਰਿਹਾ, ਉਹ ਪੈਂਡਿੰਗ ਹੈ ਜੀ ਫਿਲਹਾਲ।
ਜੀ। ਉਸ ਟਾਈਮ ਤੇ ਸੌਦਾ ਇੰਨੇ ਦਾ ਹੋਇਆ ਸੀ?
ਬਿਲਕੁਲ ਹੋਇਆ ਸੀ।
ਉਹ ਪੈਸੇ ਦੇ ਕੇ ਤੇ ਰਜਿਸਟਰੀ ਉਹਨੇ ਤੁਹਾਡੇ ਨਾਂ ਕਰਵਾ ਦੇਣੀ ਸੀ?
ਹਾਂਜੀ, ਕਰਵਾ ਦੇਣੀ ਸੀ।
ਉਹ ਰਜਿਸਟਰੀ ਨਹੀਂ ਕਰਾ ਰਹੇ ਸੀ, ਤੁਸੀਂ ਉਹਦੇ ਪੈਸੇ ਨਹੀਂ ਦਿੱਤੇ?
ਹਾਂਜੀ, ਹਾਂਜੀ, ਹਾਂਜੀ।
ਇਹੀ ਮਸਲਾ ਸੀ?
ਬਿਲਕੁਲ ਜੀ, ਬਿਲਕੁਲ।